ਲਓ ਜੀ, ਰੱਖੜੀ ਦੇ ਤਿਉਹਾਰ ਤੇ ਲੱਗੇ ਮੇਲੇ। ਉਹ ਰੱਖੜੀ ਦੇ ਲਾਤੀ ਬਹੁਤ ਵੱਡੀ ਸੇਲ। ਜਿਹੜੇ ਬਾਜ਼ਾਰ 'ਚ ਮਿਲਦਾ ਪੰਜ ਪੰਜ ਸੌ ਰੁਪਏ ਦਾ ਸੂਟ ਦੁਪੱਟੇ ਨਾਲ, ਸਾਡੇ ਕੋਲ ਲੈ ਜਾਓ ਦੋ ਸੌ ਰੁਪਏ ਦਾ ਸੂਟ।
ਸੀਤੇ ਸਤਾਈ ਰੈਡੀਮੇਡ ਸੂਟ ਬਾਜ਼ਾਰਾਂ 'ਚ ਪੰਜ ਪੰਜ ਸੌ ਰੁਪਿਆ, ਇੱਥੇ ਲੈ ਜਾਓ ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪੰਜ ਸੌ ਰੁਪਏ ਦੇ ਦੋ।
ਬਹੁਤ ਵੱਡੀ ਸੇਲ ਲੱਗ ਗਈ। ਰੈਡੀਮੇਡ ਪਲਾਜੋ ਸੂਟ ਛੇ ਛੇ ਸੌ ਵਾਲੇ ਲੈ ਜਾਓ ਡੇਢ ਸੌ 'ਚ।
ਚੱਕੋ ਜੀ ਦੁਪੱਟੇ ਕਾਟਨ ਦੇ ਡੇਢ ਡੇਢ ਸੌ ਵਾਲੇ ਕਰਤੇ ਪੰਜਾਹ ਰੁਪਏ। ਲਓ ਜੀ ਚੱਕੋ ਡਬਲ ਬੈੱਡ ਦੀ ਚਾਦਰ, ਪਿਓਰ ਕਾਟਨ ਦੀ ਚਾਦਰ ਡਬਲ ਬੈੱਡ ਦੀ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੀ, ਇੱਥੇ ਲੈ ਢਾਈ ਸੌ ਰੁਪਏ ਦੀ।
ਲਓ ਜੀ, ਰੱਖੜੀ ਦੇ ਤਿਉਹਾਰ ਤੇ ਲੱਗੇ ਮੇਲੇ। ਉਹ ਰੱਖੜੀ ਦੇ ਲਾਤੀ ਬਹੁਤ ਵੱਡੀ ਸੇਲ। ਜਿਹੜੇ ਬਾਜ਼ਾਰ 'ਚ ਮਿਲਦਾ ਪੰਜ ਪੰਜ ਸੌ ਰੁਪਏ ਦਾ ਸੂਟ ਦੁਪੱਟੇ ਨਾਲ, ਸਾਡੇ ਕੋਲ ਲੈ ਜਾਓ ਦੋ ਸੌ ਰੁਪਏ ਦਾ ਸੂਟ। ਦੋ ਸੌ ਰੁਪਏ ਦਾ ਸੂਟ ਬਾਜ਼ਾਰ 'ਚ ਪੰਜ ਸੌ ਰੁਪਏ, ਸਾਡਾ ਰੇਟ ਸਿਰਫ ਦੋ ਸੌ ਰੁਪਏ। ਉਹ ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇੜੀ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ ਤੁਸੀਂ ਲੈਂਦੇ ਹੋ ਪੰਜਾਹ ਹਜ਼ਾਰ ਰੁਪਏ ਦਾ ਦਾਜ ਵੇੜੀ ਦਾ ਕੱਪੜਾ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਵੀਹ ਹਜ਼ਾਰ 'ਚ ਲੈ ਜਾਓ। ਲਓ ਜੀ, ਜਿਹੜੇ ਬਾਜ਼ਾਰਾਂ 'ਚ ਮਿਲਦਾ ਪੰਦਰਾਂ ਪੰਦਰਾਂ ਸੌ ਦਾ ਸੂਟ, ਇੱਥੇ ਕਰਤਾ ਪੰਜ ਸੌ ਰੁਪਏ ਦਾ। ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਸਾਡੇ ਕੋਲ ਲੈ ਜਾਓ ਪੰਜ ਸੌ ਰੁਪਏ ਦਾ। ਮਿਲਣਾ ਸਿਰਫ ਚਾਰ ਦਿਨ ਆ ਜੀ। ਆ ਜਾਓ ਇੱਕ ਅਗਸਤ ਤੱਕ ਹੈਵੀ ਹੈਵੀ ਸੂਟ ਵੀ ਮਿੱਟੀ ਦੇ ਭਾਅ ਕਰਤੇ ਆ।
ਚੱਕੋ ਜੀ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਉਹ ਮੈਂ ਕਹਿੰਦਾ ਐਤੀ ਰੱਖੜੀ ਤੇ ਨਜ਼ਾਰੇ ਲਿਆ ਦੇਣੇ ਆ। ਡਿਜ਼ਾਈਨ ਚੈੱਕ ਕਰੋ, ਬਾਜ਼ਾਰਾਂ 'ਚ ਬਾਰਾਂ ਬਾਰਾਂ ਸੌ ਰੁਪਏ ਦਾ ਕਾਟਨ ਦਾ ਸੂਟ ਸਾਢੇ ਛੇ ਸੌ ਰੁਪਏ ਦਾ, ਇੱਕ ਤੋਂ ਇੱਕ ਡਿਜ਼ਾਈਨ, ਚੜ੍ਹਦੇ ਤੋਂ ਚੜ੍ਹਦਾ ਡਿਜ਼ਾਈਨ, ਸਾਢੇ ਛੇ ਸੌ। ਭਾਜੀ ਚੈਲੰਜ ਨਾਲ ਕਹਿੰਦੇ ਆ, ਕਿਸੇ ਤੋਂ ਦੇ ਨਹੀਂ ਹੋਣਾ।
ਆ ਵੀ ਤੁਸੀਂ ਚੈੱਕ ਕਰ ਲਓ, ਹਰ ਇੱਕ ਤਰ੍ਹਾਂ ਦੇ ਰੰਗ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਮਿਲਣੇ ਸਿਰਫ ਕਾਦੀਆਂ 'ਚ ਆ। ਆ ਜਾਓ, ਲੈ ਜਾਓ, ਹੁਣ ਲੁੱਟਾਂ ਨਾ ਕਰਾਓ, Matu Shree Dastar ਕਾਦੀਆਂ ਤੇ ਆ ਜਾਓ। ਉਹ ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇੜੀ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ ਤੁਸੀਂ ਲੈਂਦੇ ਹੋ ਪੰਜਾਹ ਹਜ਼ਾਰ ਰੁਪਏ ਦਾ ਦਾਜ ਵੇੜੀ ਦਾ ਕੱਪੜਾ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਵੀਹ ਹਜ਼ਾਰ 'ਚ ਲੈ ਜਾਓ। ਦੇਖੋ ਬਾਜ਼ਾਰ ਦਾ ਰੇਟ ਸੂਟ ਦਾ ਦੋ ਹਜ਼ਾਰ ਰੁਪਈਆ ਆ, ਦੋ ਹਜ਼ਾਰ ਤੋਂ ਘੱਟ ਸੂਟ ਨਹੀਂ ਕਿਸੇ ਨੇ ਦੇਣਾ। ਸਾਡੇ ਕੋਲ ਆਓ, ਦੋ ਹਜ਼ਾਰ ਵਾਲਾ ਸੂਟ ਸਾਢੇ ਅੱਠ ਸੌ ਚ ਲੈ ਕੇ ਜਾਓ। ਦੇਖੋ ਘੇਰੇ ਦੇ ਕੰਮ, ਬਾਹਾਂ ਦੇ ਕੰਮ, ਫਰੰਟ ਹੈਵੀ, ਸਾਰਾ ਡਿਜ਼ਾਈਨਰ ਬੁਟੀਕ ਪੀਸ ਅੱਠ ਸੌ ਪੰਜਾਹ ਚ ਦਵਾਂਗੇ।
ਦੇਖੋ ਜੀ ਦੁਪੱਟਿਆਂ ਦੇ ਸ਼ਾਨਦਾਰ ਕੰਮ ਦੇਖ ਲਓ, ਪਿਓਰ ਨੈਚੁਰਲ ਕਰੇਪ ਬੇਸ ਤੇ ਨਾਲ ਪਿਓਰ ਦਾ ਦੁਪੱਟਾ ਲਾ ਕੇ ਬਾਜ਼ਾਰ ਦਾ ਰੇਟ ਅਠਾਰਾਂ ਸੌ, ਸਾਡਾ ਸਾਢੇ ਅੱਠ ਸੌ। ਆ ਬੁਟੀਕ ਸੂਟ ਚੈੱਕ ਕਰ ਲਓ, solo solo piece, pure muslin ਦੇ ਦੁਪੱਟਿਆਂ ਦੇ ਕੰਮ, ਨਾਲੇ ਸੂਟ ਤੇ ਵੀ ਕੰਮ। ਬਾਜ਼ਾਰਾਂ 'ਚ ਦੋ ਦੋ ਚਾਰ ਚਾਰ ਹਜ਼ਾਰ ਲੈਂਦੇ ਆ, ਮੂੰਹੋਂ ਮੰਗਿਆ ਰੇਟ ਇੱਥੇ ਸਾਢੇ ਅੱਠ ਸੌ ਰੁਪਏ ਦਾ।
ਸਾਡੇ ਕੋਲ ਰੇਟ ਵੀ ਬਹੁਤ ਘੱਟ ਮਿਲਣੇ ਆ, ਡਿਜ਼ਾਈਨ ਵੀ ਬਹੁਤ ਵਧੀਆ ਮਿਲਣੇ ਆ। ਸੂਟਾਂ ਦੇ ਨਾਲ ਦੇਖੋ ਕਢਾਈਆਂ ਕੱਢੇ, ਦੁਪੱਟੇ ਚੈੱਕ ਕਰ ਲਓ, ਹਰ ਕਿਸੇ ਦਾ ਫਾਇਦਾ ਹੋ ਰਿਹਾ। ਛੇਤੀ ਆ ਜਾਓ, ਚਾਰ ਦਿਨ ਵੱਡੇ ਫਾਇਦੇ ਹੋਣੇ ਆ ਰੱਖੜੀ ਦੇ ਤਿਉਹਾਰ ਤੇ। ਹੁਣ ਭੈਣਾਂ ਨੂੰ ਖੁਸ਼ ਕਰ ਦਿਓ, ਮਿੱਟੀ ਦੇ ਭਾਅ ਕੱਪੜਾ ਕਰਤਾ। ਓਏ ਅਸੀਂ ਇੱਥੇ ਦੋ ਦੋ ਰੁਪਏ, ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਕੱਪੜਾ ਵੇਚ ਰਹੇ ਆ, ਜੋ ਪੂਰੇ ਪੰਜਾਬ 'ਚ ਰਿਕਾਰਡ ਬਣਾਤਾ। ਉਹ ਕਿਸੇ ਨੇ ਸੌ ਰੁਪਏ ਦਾ ਸੂਟ ਨਹੀਂ ਦਿੱਤਾ, ਕਿਸੇ ਨੇ ਡੇਢ ਸੌ ਰੁਪਏ 'ਚ ਰੈਡੀਮੇਡ ਪਲਾਜੋ ਸੂਟ ਨਹੀਂ ਦਿੱਤਾ, ਕਿਸੇ ਨੇ ਤੁਹਾਨੂੰ ਦੋ ਸੌ ਰੁਪਏ ਦਾ ਨਾਇਰਾ ਕੱਟ ਸੂਟ ਰੈਡੀਮੇਡ ਨਹੀਂ ਦਿੱਤਾ।
ਉਹ ਕਿਸੇ ਨੇ ਤੁਹਾਨੂੰ ਆ ਬਾਰਾਂ ਬਾਰਾਂ ਸੌ ਰੁਪਏ ਦੀਆਂ ਬੈੱਡ ਸ਼ੀਟਾਂ ਚਾਰ ਚਾਰ ਸੌ ਚ ਨਹੀਂ ਦਿੱਤੀਆਂ। ਬਾਰਾਂ ਸੌ ਰੁਪਏ ਵਾਲੀ ਬ੍ਰਾਂਡਡ ਬੈੱਡ ਸ਼ੀਟ ਤੁਹਾਨੂੰ ਅਸੀਂ ਦੇ ਰਹੇ ਹਾਂ ਸਿਰਫ ਚਾਰ ਸੌ ਰੁਪਏ 'ਚ। ਫਾਇਦੇ ਬਹੁਤ ਹੋ ਰਹੇ ਆ, ਸੋ ਛੇਤੀ ਆ ਜਾਓ। ਕੋਈ ਤੁਸੀਂ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਆ, ਫੋਨ ਕਰ ਲਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.